ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਵਧੀਆ ਲੱਗਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਕਹਾਣੀ ਆ ਕਿ ਕਈ ਮਾਵਾਂ ਕਿੰਨੀਆਂ ਹੋਸ਼ੀਆਂ ਹੁੰਦੀਆਂ ਨੇ ਕਿ ਉਹ ਹੋਸ਼ਪਣੇ ਦੇ ਵਿੱਚ ਆਪਣੇ ਬੱਚਿਆਂ ਦੀ ਜ਼ਿੰਦਗੀ ਤਬਾਹ ਕਰਨੀ, ਆਪਣੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾ ਦਿੰਦੀਆਂ ਨੇ। ਗੁਰਮੇਲ ਕੌਰ ਵਿਹੜੇ ਦੇ ਵਿੱਚ ਬੈਠੀ ਆਪਣੇ ਪੋਤੇ ਨੂੰ ਖਿਡਾ ਰਹੀ ਸੀ। ਉਹਦਾ ਪੋਤਾ ਉਹਨੂੰ ਕਹਿ ਰਿਹਾ ਸੀ, ਦਾਦੀ ਮੈਂ ਲੁਕਦਾ, ਤੂੰ ਮੈਨੂੰ ਲੱਭ। ਤਾਂ ਗੁਰਮੇਲ ਕੌਰ ਕਹਿੰਦੀ ਕਿ ਨਹੀਂ ਪੁੱਤ, ਮੇਰੇ ਤੋਂ ਬਹੁਤਾ ਤੁਰਿਆ ਫਿਰਿਆ ਨਹੀਂ ਜਾਂਦਾਗਾ, ਐਂ ਕਰ ਤੂੰ ਆਪਣੀ ਭੂਆ ਨੂੰ ਆਵਾਜ਼ ਮਾਰ ਦੇ, ਉਹ ਖੇਡ ਲੂ ਤੇਰੇ ਨਾਲ। ਚਲੋ ਗੁਰਮੇਲ ਕੌਰ ਦਾ ਪੋਤਾ ਜਿਹੜਾ ਉਹ ਆਪਣੀ ਭੂਆ ਕੋਲ ਚਲਿਆ ਜਾਂਦਾ। ਉਹਦੀ ਭੂਆ ਅੰਦਰ ਬੈਠੀ ਪੜ੍ਹ ਰਹੀ ਹੁੰਦੀ ਆ। ਉਹਦੀ ਭੂਆ ਦਾ ਨਾਮ ਪ੍ਰੀਤ ਆ। ਉਹ ਕਹਿੰਦਾ, ਭੂਆ ਆਜੋ ਮੇਰੇ ਨਾਲ ਖੇਡ ਲਓ, ਮੇਰਾ ਜੀ ਕਰਦਾ ਕਿ ਮੈਂ ਖੇਡਾਂ। ਉਹ ਕਹਿੰਦੀ, ਨਹੀਂ ਪੁੱਤ, ਮੈਂ ਪੜ੍ਹਾਈ ਕਰਨੀ ਆ, ਅਸਾਈਨਮੈਂਟ ਬਣਾ ਰਹੀ ਆ, ਐਂ ਕਰੋ ਤੁਸੀਂ ਦਾਦੀ ਮੰਮਾ ਨੂੰ ਕਹਿ ਦਿਓ। ਉਹ ਕਹਿੰਦਾ ਕਿ ਭੂਆ ਦਾਦੀ ਮੰਮਾ ਨੇ ਤਾਂ ਤੁਹਾਡੇ ਕੋਲ ਭੇਜਿਆ। ਚੱਲ ਪ੍ਰੀਤ ਆਪਣੇ ਭਤੀਜੇ ਦਾ ਮਾਣ ਰੱਖਣ ਲਈ ਉੱਠ ਜਾਂਦੀ ਆ ਪੜ੍ਹਾਈ ਕਰਦੀ ਕਰਦੀ। ਦੋਨੋਂ ਭੂਆ ਭਤੀਜਾ ਖੇਡਣ ਲੱਗ ਜਾਂਦੇ ਆ। ਤਾਂ ਜਿਹੜੀ ਗੁਰਮੇਲ ਕੌਰ ਦੀ ਨੂੰਹ ਹੁੰਦੀ ਆ ਉਹ ਰਸੋਈ ਦੇ ਵਿੱਚ ਹੁੰਦੀ ਆ। ਜਦੋਂ ਉਹ ਰਸੋਈ ਚੋਂ ਬਾਹਰ ਆਉਂਦੀ ਆ ਤੇ ਆ ਕੇ ਆਪਣੀ ਸੱਸ ਕੋਲ ਬਹਿ ਕੇ ਸਬਜ਼ੀ ਕੱਟਣ ਲੱਗ ਜਾਂਦੀ ਆ। ਇੰਨੇ ਨੂੰ ਜਿਹੜਾ ਉਹਨਾਂ ਦਾ ਮੇਨ ਗੇਟ ਆ ਉਹ ਖੜਕਦਾ। ਤਾਂ ਗੁਰਮੇਲ ਕੌਰ ਦੀ ਨੂੰਹ ਰਾਣੀ ਦਰਵਾਜ਼ਾ ਖੋਲ੍ਹਣ ਜਾਂਦੀ ਆ ਤੇ ਉਹ ਵੇਖਦੀ ਹੈਗੀ ਕਿ ਉਹਨਾਂ ਦੇ ਗੇਟ ਤੇ ਇੱਕ 35 ਕੁ ਸਾਲ ਦੀ ਔਰਤ ਤੇ ਨਾਲ ਉਹਦੇ 40 ਕੁ ਸਾਲ ਦਾ ਮਰਦ ਹੁੰਦਾ, ਦੋਨੋਂ ਹੁੰਦੇ ਆ। ਚਲੋ ਰਾਣੀ ਆ ਜਿਹੜੀ ਉਹਨਾਂ ਵੱਲ ਵੇਖਦੀ ਆ ਤੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ। ਜਿਹੜੀ ਉਹ ਔਰਤ ਹੁੰਦੀ ਆ ਉਹ ਕਹਿੰਦੀ ਕਿ ਗੁਰਮੇਲ ਕੌਰ ਘਰੇ ਆ? ਉਹ ਕਹਿੰਦੀ ਹਾਂਜੀ। ਰਾਣੀ ਨੇ ਉਹਨਾਂ ਨੂੰ ਪਹਿਲੀ ਵਾਰ ਦੇਖਿਆ ਹੁੰਦਾ ਤੇ ਉਹ ਔਰਤ ਆਪਣੀ ਜਾਣ ਪਛਾਣ ਕਰਾਉਂਦੀ ਆ, ਕਹਿੰਦੀ ਗੁਰਮੇਲ ਕੌਰ ਆ ਜਿਹੜੀ ਮੇਰੀ ਬਚਪਨ ਦੀ ਸਹੇਲੀ ਆ, ਅਸੀਂ ਚਾਚੇ ਤਾਇਆਂ ਦੀਆਂ ਕੁੜੀਆਂ ਗੀਆਂ, ਥੋੜ੍ਹੀ ਲਾਣੇ ਚੋਂ ਆ ਵੀ ਦੂਰ ਦੀ ਚਾਚੇ ਤਾਇਆਂ ਦੀਆਂ ਕੁੜੀਆਂ ਗੀਆਂ, ਤੂੰ ਮੈਨੂੰ ਕਦੇ ਵੇਖਿਆ ਨਹੀਂ ਕਿਉਂਕਿ ਮੈਂ ਕਦੇ ਆਈ ਨਹੀਂ ਤੇ ਨਾ ਹੀ ਤੁਸੀਂ ਕਦੇ ਆਏ ਹੋ। ਚਲੋ ਰਾਣੀ ਉਹਦੇ ਪੈਰੀ ਹੱਥ ਲਾਉਂਦੀ ਆ ਤੇ ਨਾਲ ਜਿਹੜਾ ਉਹਦੇ ਇੱਕ ਬੰਦਾ ਹੁੰਦਾ ਉਹ ਦੱਸਦੀ ਆ ਵੀ ਇਹ ਮੇਰਾ ਭਰਾ ਗਾ। ਭੈਣ ਭਰਾ ਆਉਂਦੇ ਆ। ਚਲੋ ਰਾਣੀ ਅੱਗੇ ਲੱਗੇ ਆਉਂਦੀ ਆ, ਰਿਸ਼ਤੇਦਾਰ ਪਿੱਛੇ ਤੁਰੇ ਆਉਂਦੇ ਆ। ਉਹਨਾਂ ਦੋਨਾਂ ਨੂੰ ਦੇਖ ਕੇ ਗੁਰਮੇਲ ਕੌਰ ਆ ਜਿਹੜੀ ਭੱਜ ਕੇ ਖੜੀ ਹੁੰਦੀ ਆ ਤੇ ਕਹਿੰਦੀ ਆ ਕਿ ਅੱਜ ਤਾਂ ਸੂਰਜ ਪਤਾ ਨਹੀਂ ਕਿੱਧਰੋਂ ਚੜ੍ਹ ਗਿਆ, ਲੈ ਅੱਜ ਤਾਂ ਮੇਰੀ ਭੈਣ ਆ ਗਈ। ਦੋਨੋਂ ਇੱਕ ਦੂਜੀ ਨੂੰ ਮਿਲਦੀਆਂ। ਗੁਰਮੇਲ ਕੌਰ ਉਹਨਾਂ ਨੂੰ ਮੰਜੇ ਤੇ ਬਿਠਾਉਂਦੀ ਆ। ਤਾਂ ਰਾਣੀ ਕਹਿੰਦੀ ਕਿ ਮੰਮੀ ਜੀ, ਮਾਸੀ ਜੀ ਨੂੰ ਤੇ ਮਾਮਾ ਜੀ ਨੂੰ ਤੁਸੀਂ ਗੈਸਟ ਰੂਮ 'ਚ ਲੈ ਚੱਲੋ, ਬਾਹਰ ਇੱਥੇ ਮੱਖੀਆਂ ਵਗੈਰਾ ਹਨਾ, ਫਿਰ ਆਪਾਂ ਚਾਹ ਪਾਣੀ ਅੰਦਰ ਹੀ ਪੀ ਲਾਂਗੇ।
ਚੱਲ ਗੁਰਮੇਲ ਕੌਰ ਆ ਜਿਹੜੀ ਅੰਦਰ ਲੈ ਜਾਂਦੀ ਆ। ਗੁਰਮੇਲ ਕੌਰ ਦਾ ਜਿਹੜਾ ਘਰ ਆ ਨਾਰਮਲ ਘਰ ਆ, ਪਰ ਫਿਰ ਵੀ ਜਿਵੇਂ ਇੱਕ ਪਿੰਡਾਂ ਦੇ ਵਿੱਚ ਵਧੀਆ ਜਿਹੜਾ ਹੁੰਦਾ ਵਧੀਆ ਘਰਾਂ 'ਚ ਆ ਜਾਂਦਾ ਉਹ। ਗੁਰਮੇਲ ਕੌਰ ਆਪਣੇ ਭੈਣ ਤੇ ਭਰਾ ਨੂੰ ਗੈਸਟ ਰੂਮ 'ਚ ਬਿਠਾਉਂਦੀ ਆ। ਰਾਣੀ ਪਹਿਲਾਂ ਪਾਣੀ ਲੈ ਕੇ ਆਉਂਦੀ ਆ, ਫਿਰ ਉਸ ਤੋਂ ਬਾਅਦ ਉਹ ਚਾਹ ਬਣਾਉਣ ਲੱਗ ਜਾਂਦੀ ਆ। ਚਲੋ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਗੁਰਮੇਲ ਕੌਰ ਦੀ ਜਿਹੜੀ ਭੈਣ ਆ ਕਹਿੰਦੀ ਵੀ ਨਵਾਂ ਘਰ ਬਣਾ ਲਿਆ ਤੁਸੀਂ, ਜਦੋਂ ਮੈਂ ਆਈ ਸੀ ਪਹਿਲਾਂ ਵੀ ਉਦੋਂ ਤਾਂ ਪੁਰਾਣਾ ਸੀਗਾ। ਵੇਖਦੀ ਆ, ਕਹਿੰਦੀ ਹਾਂ ਸੋਹਣਾ ਘਰ ਬਣਾ ਲਿਆ। ਤਾਂ ਗੁਰਮੇਲ ਕੌਰ ਕਹਿੰਦੀ ਵੀ ਹਾਂ, ਜ਼ਿੰਦਗੀ 'ਚ ਇੱਕ ਵਾਰ ਤਾਂ ਘਰ ਬਣਦਾ, ਘਰ ਬਣਾਉਣੇ ਕਿਹੜਾ ਸੌਖੇ ਆ, ਲੱਖਾਂ ਰੁਪਈਆ ਘਰਾਂ ਤੇ ਲੱਗ ਜਾਂਦਾ, ਸਾਰੀ ਉਮਰ ਦੀ ਕਮਾਈ। ਉਹ ਕਹਿੰਦੀ ਵੀ ਚੱਲ ਵਧੀਆ, ਫਿਰ ਮੁੰਡਾ ਵਿਆਹ ਲਿਆ, ਤੂੰ ਮੈਨੂੰ ਮੁੰਡੇ ਦੇ ਵਿਆਹ ਤੇ ਨਹੀਂ ਸੱਦਿਆ। ਤਾਂ ਗੁਰਮੇਲ ਕੌਰ ਕਹਿੰਦੀ ਵੀ ਮੁੰਡੇ ਦਾ ਵਿਆਹ ਤਾਂ ਅਸੀਂ ਲੋਕਡਾਊਨ 'ਚ ਕੀਤਾ ਗਾ, ਅਸੀਂ ਕਿਸੇ ਨੂੰ ਵੀ ਨਹੀਂ ਸੱਦਿਆ। ਅਸਲ ਦੇ ਵਿੱਚ ਰਿਸ਼ਤਾ ਸਾਨੂੰ ਵਧੀਆ ਮਿਲ ਗਿਆ, ਸਾਨੂੰ ਇਹ ਸੀ ਵੀ ਚੱਲ ਕੁੜੀ ਦੇ ਵਿਆਹ ਤੇ ਖਰਚ ਕਰ ਲਾਂਗੇ, ਕੁੜੀ ਦੇ ਵਿਆਹ ਤੇ ਇਕੱਠ ਕਰ ਲਾਂਗੇ। ਮੈਥੋਂ ਕੋਈ ਬਾਹਲਾ ਕੰਮ ਨਹੀਂ ਹੁੰਦਾ ਸੀ ਤੇ ਪ੍ਰੀਤ ਦੀ ਪੜ੍ਹਾਈ ਸੀ, ਇਸੇ ਕਰਕੇ ਅਸੀਂ ਰਿਸ਼ਤਾ ਲੈ ਲਿਆ। ਤਾਂ ਜਿਹੜੀ ਉਹਦੀ ਭੈਣ ਆ ਉਹ ਕਹਿੰਦੀ ਫਿਰ ਵੀ ਕੀ ਕੁਛ ਲਿਆ ਤੁਸੀਂ ਦਾਜ ਦੇ ਵਿੱਚ? ਉਹ ਕਹਿੰਦੀ ਵੀ ਦਾਜ ਤਾਂ ਅਸੀਂ ਲਿਆ ਨੀਗਾ, ਨਾ ਤਾਂ ਅਸੀਂ ਦਾਜ ਲੈਣ ਦੇ ਹੱਕ 'ਚ ਆ, ਨਾ ਦੇਣ ਦੇ ਹੱਕ 'ਚ ਆ। ਤਾਂ ਗੁਰਮੇਲ ਕੌਰ ਦੀ ਭੈਣ ਕਹਿੰਦੀ ਵੀ ਮੈਂ ਤਾਂ ਤੇਰੇ ਕੋਲ ਇੱਕ ਕੰਮ ਆਈ ਸੀ, ਦਾਜ ਲੈਣ ਦੇਣ ਦੀਆਂ ਗੱਲਾਂ ਆਪਾਂ ਫੇਰ ਕਰਾਂਗੇ। ਮੇਰੀ ਨਾ ਰਿਸ਼ਤੇਦਾਰੀ ਦੇ ਵਿੱਚ ਇੱਕ ਵਧੀਆ ਮੁੰਡਾ, ਵਧੀਆ ਜ਼ਮੀਨ ਆ ਤੇ ਮੈਂ ਕਹਿੰਦੀ ਸੀ ਤੇਰੀ ਪ੍ਰੀਤ ਦਾ ਰਿਸ਼ਤਾ ਕਰਵਾ ਦਿਆਂ, ਅਸੀਂ ਰਿਸ਼ਤੇ ਕਰਵਾਉਣ ਦਾ ਕੰਮ ਕਰਦੇ ਆਂ। ਤਾਂ ਚਲੋ ਗੁਰਮੇਲ ਕੌਰ ਆ ਜਿਹੜੀ ਉਹ ਕਹਿੰਦੀ ਵੀ ਵੈਸੇ ਤਾਂ ਹਜੇ ਪ੍ਰੀਤ ਪੜ੍ਹਦੀ ਆ, ਪਰ ਫਿਰ ਵੀ ਜੇ ਤੂੰ ਕਹਿਣੀ ਆ ਤਸੱਲੀ ਵਾਲਾ ਰਿਸ਼ਤਾ ਗਾ ਤਾਂ ਮੈਂ ਗੱਲ ਕਰ ਲੂੰਗੀ। ਚਲੋ ਭਾਈ ਗੁਰਮੇਲ ਕੌਰ ਚਾਹ ਪਾਣੀ ਪੀਂਦੀ ਆ ਤੇ ਗੁਰਮੇਲ ਕੌਰ ਆਪਣੀ ਨੂੰਹ ਨੂੰ ਕਹਿ ਦਿੰਦੀ ਆ ਤੇ ਤੇਰੇ ਪਾਪਾ ਨੂੰ ਫੋਨ ਲਾ ਦੇ, ਉਹ ਖੇਤੋਂ ਆ ਜਾਣਗੇ। ਪ੍ਰੀਤ ਆ ਜਿਹੜੀ ਉਹਨੂੰ ਪਤਾ ਲੱਗਦਾ ਵੀ ਰਿਸ਼ਤੇਦਾਰ ਆਏ ਆ ਹਨਾ, ਉਹ ਮਿਲਣ ਆਉਂਦੀ ਆ, ਆਪਣੀ ਮਾਸੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ, ਮਾਮੇ ਨੂੰ ਬੁਲਾਉਂਦੀ ਆ ਤੇ ਉਹਨਾਂ ਕੋਲ ਹੀ ਬੈਠ ਜਾਂਦੀ ਆ। ਤਾਂ ਉਹਦੀ ਮਾਸੀ ਉਹਨੂੰ ਪੁੱਛਦੀ ਆ ਕਿ ਤੂੰ ਕੀ ਕਰ ਰਹੀ ਆ ਪੁੱਤ? ਉਹ ਕਹਿੰਦੀ ਮੈਂ BA ਤੋਂ ਬਾਅਦ ਡਿਗਰੀ ਕਰ ਰਹੀ ਆ, ਬਸ ਮੇਰਾ ਥੋੜਾ ਟਾਈਮ ਹੀ ਰਹਿ ਗਿਆ। ਤੇ ਉਹ ਕਹਿੰਦੀ ਉਸ ਤੋਂ ਬਾਅਦ ਕੀ ਕਰਨਾ? ਉਹ ਕਹਿੰਦੀ ਵੀ ਮੈਂ ਨੌਕਰੀ ਕਰੂੰਗੀ, ਵੀ ਮੈਨੂੰ ਪੜ੍ਹਨ ਦਾ ਸ਼ੌਂਕ ਆ, ਨੌਕਰੀ ਕਰਨ ਦਾ ਸ਼ੌਂਕ ਆ। ਚਲੋ ਇੰਨੀ ਗੱਲ ਕਰਕੇ ਪ੍ਰੀਤ ਤਾਂ ਉੱਥੋਂ ਚਲੀ ਜਾਂਦੀ ਆ। ਗੁਰਮੇਲ ਕੌਰ ਦੀ ਜਿਹੜੀ ਭੈਣ ਆ ਉਹ ਕਹਿੰਦੀ ਵੀ ਤੇਰਾ ਦਿਮਾਗ ਖਰਾਬ ਹੋਇਆ, ਕੁੜੀ ਨੂੰ ਇੰਨਾ ਪੜ੍ਹਾਈ ਜਾਂਦੀ ਆ, ਨੌਕਰੀ ਕਰਾਈ ਜਾਂਦੀ ਆ, ਨੌਕਰੀ ਦਾ ਪਤਾ ਕਿੰਨਾ ਔਖਾ ਹੁੰਦਾ, ਪਹਿਲਾਂ ਡਿਊਟੀ ਤੇ ਜਾਇਆ ਕਰੂ, ਆ ਕੇ ਘਰ ਦੇ ਕੰਮ ਹੋ ਜਾਇਆ ਕਰਨਗੇ। ਨੂੰਹਾਂ ਧੀਆਂ ਤਾਂ ਘਰ ਦੇ ਕੰਮ ਕਰ ਲੈਣ ਇੰਨਾ ਬਹੁਤ ਆ। ਨਾਲੇ ਮੈਂ ਜਿਹੜਾ ਪ੍ਰੀਤ ਵਾਸਤੇ ਰਿਸ਼ਤਾ ਲੈ ਕੇ ਆਈ ਆ ਬਹੁਤ ਤਕੜੇ ਘਰ ਦਾ ਰਿਸ਼ਤਾ, ਜੇ ਉੱਥੇ ਰਿਸ਼ਤਾ ਹੋ ਗਿਆ ਤਾਂ ਇਹਨੂੰ ਨੌਕਰੀ ਕਰਨ ਦੀ ਕੋਈ ਲੋੜ ਨਹੀਂ। ਗੁਰਮੇਲ ਕੌਰ ਕਹਿੰਦੀ ਚੱਲ ਤੇਰੇ ਬਾਈ ਨੂੰ ਆ ਜਾਣ ਦੇ, ਆਪਾਂ ਕਰਦੇ ਆਂ ਗੱਲ। ਉਹ ਕਹਿੰਦੀ ਵੀ ਜ਼ਮੀਨ ਜਮੂਨ ਕਿੰਨੀ ਆ? ਕਹਿੰਦੀ ਜ਼ਮੀਨ ਮੁੰਡੇ ਨੂੰ 25 ਕਿੱਲੇ ਆਉਂਦੀ ਆ, ਬਾਹਲੀ ਸੋਹਣੀ ਕੋਠੀ ਪਾਈ ਹੋਈ ਆ, ਕੁੜੀ ਇੱਕ ਆ, ਉਹ ਵਿਆਹੀ ਹੋਈ ਆ, ਇਕੱਲਾ ਹੀ ਭਰਾ ਗਾ। ਗੁਰਮੇਲ ਕੌਰ ਨੂੰ ਇਹ ਲੱਗਦਾ ਵੀ ਮੇਰੀ ਭੈਣ ਆ ਹਨਾ, ਵਧੀਆ ਰਿਸ਼ਤਾ ਕਰਾਊਗੀ ਤੇ ਉਹਦਾ ਮਨ ਮੰਨ ਜਾਂਦਾ। ਪਰ ਉਹ ਕਹਿੰਦੀ ਵੀ ਜੇ ਹੁਣ 25 ਕਿੱਲੇ ਜ਼ਮੀਨ ਦੇ ਆ ਹਨਾ, ਫਿਰ ਅਗਲਾ ਦਾਜ ਵੀ ਬਾਹਲਾ ਮੰਗਦਾ ਹੋਊਗਾ, ਵੀ ਸਾਡੇ ਤੋਂ ਤਾਂ ਨਹੀਂ ਇੰਨਾ ਦਿੱਤਾ ਜਾਣਾ।
ਗੁਰਮੇਲ ਕੌਰ ਦੀ ਜਿਹੜੀ ਭੈਣ ਆ, ਉਹ ਕਹਿੰਦੀ ਆ ਕਿ ਨਹੀਂ ਵੀ ਇੰਨਾ ਨਹੀਂ ਮੰਗਦੇ ਦਾਜ ਉਹ, ਉਹਨਾਂ ਨੂੰ ਤਾਂ ਬਸ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਚਾਹੀਦੀ ਆ, ਨਰਮ ਹੋਵੇ। ਆਪਣੀ ਪ੍ਰੀਤ ਤਾਂ ਹੁਣ ਇੰਨੀ ਨਰਮ ਆ, ਮੈਨੂੰ ਪਤਾ ਵੀ ਆਪਣੀ ਪ੍ਰੀਤ ਦਾ ਕੋਈ ਲਾਂਭਾ ਨਹੀਂ ਆਉਣਾ, ਤਾਂ ਹੀ ਮੈਂ ਪ੍ਰੀਤ ਵਾਸਤੇ ਰਿਸ਼ਤਾ ਲੈਣ ਆਈ ਆ। ਉਹਨਾਂ ਨੇ ਤਾਂ ਮੈਨੂੰ ਬਾਹਲੇ ਵਾਰੀ ਕਿਹਾ ਵੀ ਤੂੰ ਰਿਸ਼ਤਾ ਕਰਾ, ਭਾਵੇਂ ਊਂ ਅਸੀਂ ਰਿਸ਼ਤੇ ਕਰਾਉਣ ਦਾ ਕੰਮ ਕਰਦੇ ਆ, ਸਾਡਾ ਕੰਮ ਆ, ਪਰ ਉਹ ਕਹਿੰਦੇ ਵੀ ਸਾਨੂੰ ਤੇਰੇ ਤੇ ਭਰੋਸਾ, ਜਿੰਨੇ ਵੀ ਮੈਂ ਰਿਸ਼ਤੇ ਕਰਾਏ ਆ ਸਾਰੇ ਵਧੀਆ ਨੇ। ਗੁਰਮੇਲ ਕੌਰ ਤੇ ਉਹਦੀ ਭੈਣ ਗੱਲਾਂ ਕਰਦੀਆਂ ਤੇ ਇੰਨੇ ਨੂੰ ਗੁਰਮੇਲ ਕੌਰ ਦੇ ਘਰ ਵਾਲਾ ਆ ਜਾਂਦਾ ਸੁਰਜੀਤ। ਉਹ ਆਉਂਦਾ, ਚੱਲ ਗੁਰਮੇਲ ਕੌਰ ਦੀ ਭੈਣ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ, ਉਹਦਾ ਭਰਾ, ਮਿਲਦੇ ਆ ਇੱਕ ਦੂਜੇ ਨੂੰ, ਬੈਠ ਜਾਂਦੇ ਆ। ਗੁਰਮੇਲ ਕੌਰ ਗੱਲ ਸ਼ੁਰੂ ਕਰਦੀ ਆ ਤੇ ਕਹਿੰਦੀ ਆ ਕਿ ਭੈਣ ਰਿਸ਼ਤਾ ਕਰਵਾਉਣ ਨੂੰ ਕਹਿੰਦੀ ਆ ਪ੍ਰੀਤ ਦਾ। ਤਾਂ ਸੁਰਜੀਤ ਸਿੰਘ ਕਹਿੰਦਾ ਵੀ ਹਜੇ ਤਾਂ ਪ੍ਰੀਤ ਪੜ੍ਹ ਰਹੀ ਆ, ਫਿਰ ਉਹ ਨੌਕਰੀ ਕਰਨ ਨੂੰ ਕਹਿੰਦੀ ਆ, ਵੀ ਉਹਨੂੰ ਨੌਕਰੀ ਲੱਗ ਜਾਣ ਦੇ, ਵਧੀਆ ਆਪਾਂ ਨੌਕਰੀ ਵਾਲਾ ਮੁੰਡਾ ਲੱਭ ਲਾਂਗੇ, ਸਾਰੀ ਉਮਰ ਦੀ ਰੋਟੀ ਹੁੰਦੀ ਆ। ਤਾਂ ਗੁਰਮੇਲ ਕੌਰ ਦੇ ਬੋਲਣ ਤੋਂ ਪਹਿਲਾਂ ਹੀ ਉਹਦੀ ਭੈਣ ਬੋਲ ਪੈਂਦੀ ਆ, ਕਹਿੰਦੀ ਬਾਈ ਜੀ ਅਸੀਂ ਤਾਂ ਚੰਗਾ ਸੋਚ ਕੇ ਆਏ ਆ, ਰਿਸ਼ਤਾ ਬਹੁਤ ਸੋਹਣਾ ਬਹੁਤ ਵਧੀਆ ਗਾ, ਜੇ ਇੱਕ ਵਾਰੀ ਹੱਥੋਂ ਨਿਕਲ ਗਿਆ ਫਿਰ ਔਖਾ ਹੋ ਜਾਣਾ। ਮੁੰਡਾ ਪੜ੍ਹਿਆ ਲਿਖਿਆ ਮੁੰਡਾ ਗਾ, 25 ਕਿੱਲੇ ਜ਼ਮੀਨ ਦੇ ਆ, 3 ਮੰਜ਼ਲੀ ਕੋਠੀ ਪਾਈ ਆ। ਤਾਂ ਉਹ ਕਹਿੰਦਾ ਵੀ ਦੇਖ ਭਾਈ ਇੰਨੀ ਸਾਡੇ 'ਚ ਪਹੁੰਚ ਹੈ ਨਹੀਂ, 25 ਕਿੱਲੇ ਜ਼ਮੀਨ ਦੇ ਤੇ 3 ਮੰਜ਼ਲੀ ਕੋਠੀ, ਅਗਲਾ ਹੁਣ ਦਾਜ ਵੀ ਮੰਗੂ। ਕਹਿੰਦੀ ਨਾ ਦਾਜ ਨਹੀਂ ਮੰਗਦੇ। ਉਹ ਕਹਿੰਦਾ ਵੀ ਫਿਰ ਇਹ ਕਿਵੇਂ ਹੋ ਸਕਦਾ ਵੀ ਅੱਜ ਕੱਲ੍ਹ ਤਾਂ ਲੋਕਾਂ ਦੇ ਮੂੰਹ ਨਹੀਂ ਭਰੀਦੇ। ਕਹਿੰਦੀ ਮੈਂ ਤੁਹਾਨੂੰ ਕਹਿਤਾ ਨਾ, ਉਹਨਾਂ ਨੂੰ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਚਾਹੀਦੀ ਆ, ਬਾਕੀ ਆਪਾਂ ਇੰਨੇ ਵੀ ਗਏ ਗੁਜ਼ਰੇ ਨਹੀਂ, ਮਾੜਾ ਮੋਟਾ ਤਾਂ ਕਰੋਂਗੀ। ਤਾਂ ਸੁਰਜੀਤ ਸਿੰਘ ਕਹਿੰਦਾ ਵੀ ਮੈਂ ਤਾਂ 10-15 ਲੱਖ ਰੁਪਈਏ ਹੀ ਲਾ ਸਕਦਾ ਆਪਣੀ ਧੀ ਦੇ ਵਿਆਹ ਤੇ, ਉਹਦੇ 'ਚ ਭਾਵੇਂ ਬਰਾਤ ਦੀ ਸੇਵਾ ਹੋ ਜੇ, ਸੋਨਾ ਸੱਪਾ ਹੋ ਜੇ, ਚਾਹੇ ਆਪਦਾ ਕੁਛ ਲੈਣ ਦੇਣ ਕਰ ਲੈਣ। ਉਹ ਕਹਿੰਦੀ ਵੀ ਠੀਕ ਆ, ਬਸ ਫਿਰ ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰਕੇ ਤੁਹਾਨੂੰ ਫੋਨ ਤੇ ਦੱਸਦੀ ਆ। ਚਲੋ ਜਾਂਦੇ ਆ ਭੈਣ ਭਰਾ, ਜਾ ਕੇ ਸ਼ਾਮ ਨੂੰ ਉਹ ਫੋਨ ਕਰ ਦਿੰਦੀ ਆ ਵੀ ਮੁੰਡੇ ਵਾਲਿਆਂ ਵੱਲੋਂ ਗੱਲ ਠੀਕ ਆ, ਤੁਸੀਂ ਇੱਕ ਵਾਰੀ ਆ ਕੇ ਦੇਖ ਜਿਓ। ਗੁਰਮੇਲ ਕੌਰ ਸੁਰਜੀਤ ਕੌਰ ਦੇ ਖਹਿੜੇ ਪੈ ਜਾਂਦੀ ਆ ਤੇ ਕਹਿੰਦੀ ਆ ਮੈਂ ਆਪਣੇ ਭਰਾ ਨੂੰ ਬੁਲਾਉਣੀ ਆ, ਤੁਸੀਂ ਆਪਣੇ ਜੀਜੇ ਨੂੰ ਬੁਲਾ ਲਓ, ਹਨਾ, ਘਰ ਦਾ ਜਵਾਈ ਆ। ਚਲੋ ਚਲੋ ਭਾਈ ਰਿਸ਼ਤੇਦਾਰਾਂ ਨੂੰ ਜਿਹੜਿਆਂ ਨੂੰ ਦਿਖਾਉਣਾ ਹੁੰਦਾ ਉਹਨਾਂ ਨੂੰ ਬੁਲਾ ਲਿਆ ਜਾਂਦਾ। ਐਤਵਾਰ ਦੇ ਦਿਨ ਸੁਰਜੀਤ ਸਿੰਘ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਆਪਣੀ ਧੀ ਵਾਸਤੇ ਰਿਸ਼ਤਾ ਵੇਖਣ ਜਾਂਦਾ। ਜਦੋਂ ਉਹ ਜਾ ਕੇ ਗੱਡੀ ਰੋਕਦੇ ਆ ਤਾਂ ਜਿਹੜਾ ਘਰ ਹੁੰਦਾ ਉਹਦੇ ਅੱਗੇ ਗੱਡੀ ਰੁਕਦੀ ਆ। ਕੋਠੀ ਵੇਖ ਕੇ ਉਹ ਹੈਰਾਨ ਰਹਿ ਜਾਂਦੇ ਆ, ਕਿਉਂਕਿ ਕੋਠੀ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਆ। ਤੇ ਸੁਰਜੀਤ ਸਿੰਘ ਨੂੰ ਇਹ ਹੋ ਜਾਂਦਾ ਵੀ ਇੰਨੇ ਵੱਡੇ ਘਰੇ ਆਪਣੀ ਧੀ ਵਿਆਹ ਕੇ ਵੀ ਸਾਰੀ ਉਮਰ ਤਾਂ ਮੈਂ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੀ ਗੱਲ ਆ, ਵੀ ਫਿਰ ਸਾਰੀ ਉਮਰ ਵਿਹਾਰ ਤਿਉਹਾਰ ਉਹੇ ਜਿਹੇ ਦੇਣੇ ਪੈਣਗੇ। ਉਹ ਸੋਚਦਾ ਕਿ ਪਹਿਲਾਂ ਤਾਂ ਅਗਲਾ ਕਹਿੰਦਾ ਹੀ ਹੁੰਦਾ ਦਾਜ ਨਹੀਂ ਲੈਣਾ, ਪਰ ਅਗਲਾ ਟੇਢੇ ਢੰਗ ਨਾਲ ਮੰਗ ਲੈਂਦਾ। ਚੱਲ ਇਹ ਸੋਚਦਾ ਸੋਚਦੇ ਉਹ ਕੋਠੀ ਦੇ ਅੰਦਰ ਜਾਂਦੇ ਆ, ਬਹਿੰਦੇ ਆ ਜਾ ਕੇ ਗੈਸਟ ਰੂਮ ਦੇ ਵਿੱਚ, ਪਾਣੀ ਆ ਜਾਂਦਾ ਉਹਨਾਂ ਲਈ, ਚਾਹ ਆ ਜਾਂਦੀ ਆ ਤੇ ਮੁੰਡਾ ਘਰ ਨਹੀਂ ਹੁੰਦਾ। ਸੁਰਜੀਤ ਸਿੰਘ ਆ ਜਿਹੜਾ, ਉਹ ਜਿਹੜੇ ਵਿਚੋਲੇ ਹੁੰਦੇ ਆ ਆਪਣੀ ਜਿਹੜੀ ਸਾਲੀ ਤੇ ਸਾਲਾ, ਉਹਨਾਂ ਨੂੰ ਕਹਿੰਦੇ ਆ ਵੀ ਮੁੰਡੇ ਨੂੰ ਬੁਲਾਓ। ਚਲੋ ਕਹਿੰਦੀ ਮੁੰਡਾ ਬਾਹਰ ਗਿਆ ਹੋਇਆ, ਆਉਂਦਾ। ਇੰਨੇ ਨੂੰ ਮੁੰਡਾ ਆਉਂਦਾ ਗੱਡੀ ਤੇ, ਕਾਲੇ ਰੰਗ ਦੀ ਗੱਡੀ ਹੁੰਦੀ ਆ ਥਾਰ, ਉਹ ਚੋਂ ਉਤਰਦਾ, ਵਧੀਆ ਐਨਕਾਂ ਲੱਗੀਆਂ ਹੁੰਦੀਆਂ, ਸੋਹਣੇ ਕੱਪੜੇ ਪਾਏ ਹੁੰਦੇ ਆ। ਜਦੋਂ ਮੁੰਡਾ ਡਰਾਇੰਗ ਰੂਮ ਦੇ ਵਿੱਚ ਆਉਂਦਾ, ਮੁੰਡਾ ਬਹੁਤ ਸੋਹਣਾ ਸੁਨੱਖਾ ਹੁੰਦਾ। ਵੇਖ ਕੇ ਸੁਰਜੀਤ ਸਿੰਘ ਸੋਚਦਾ ਹਨਾ ਵੀ ਮੁੰਡਾ ਤਾਂ ਬਹੁਤ ਸੋਹਣਾ। ਚਲ ਮੁੰਡਾ ਸਤਿ ਸ਼੍ਰੀ ਅਕਾਲ ਬੁਲਾਉਂਦਾ, ਬਹਿ ਜਾਂਦਾ। ਤਾਂ ਸੁਰਜੀਤ ਸਿੰਘ ਮੁੰਡੇ ਨੂੰ ਪੁੱਛਦਾ ਕਿ ਤੂੰ ਕਿੰਨਾ ਪੜ੍ਹਿਆ? ਤਾਂ ਮੁੰਡਾ ਕਹਿੰਦਾ, ਜੀ ਮੈਂ ਤਾਂ ਪਲੱਸ 2 ਕੀਤੀ ਆ। ਫਿਰ ਹੁਣ ਕੀ ਕਰਦਾ ਕਾਕਾ? ਉਹ ਕਹਿੰਦਾ, ਜੀ ਬਸ ਕਰਨ ਨੂੰ ਮੈਨੂੰ ਇੰਨੀ ਕੋਈ ਲੋੜ ਨਹੀਂ ਹੈਗੀ, ਘਰੇ ਕੰਮ ਵਾਲੇ ਬੰਦੇ ਰੱਖੇ ਹੋਏ ਆ, ਵਧੀਆ ਜ਼ਮੀਨ ਆ। ਉਹ ਕਹਿੰਦਾ, ਚੱਲ ਫਿਰ ਵੀ ਹੈਗੀ ਆ ਭਾਈ ਕੰਮ ਤਾਂ। ਕਹਿੰਦਾ, ਕੋਈ ਗੱਲ ਨਹੀਂ ਜੀ, ਕੰਮ ਤਾਂ ਆਪਣੇ ਹੋ ਹੀ ਜਾਣੇ ਆ, ਬਿਜ਼ਨਸ ਕਰਨ ਦਾ ਸੋਚਦਾ ਮੈਂ। ਸੁਰਜੀਤ ਸਿੰਘ ਚੁੱਪ ਕਰ ਜਾਂਦਾ। ਉਸ ਤੋਂ ਬਾਅਦ ਸੁਰਜੀਤ ਸਿੰਘ ਵਿਚੋਲੇ ਨੂੰ ਤੇ ਮੁੰਡੇ ਦੇ ਪਿਓ ਨੂੰ ਕਹਿੰਦਾ ਵੀ ਆਪਣੀ ਕੋਈ ਮੰਗ? ਉਹ ਕਹਿੰਦੇ ਵੀ ਆਪਣੀ ਕੋਈ ਮੰਗ ਨਹੀਂ, ਬਸ ਤੁਸੀਂ ਸਾਨੂੰ ਕੁੜੀ ਦਿਖਾਓ, ਸਾਨੂੰ ਕੁੜੀ ਪੜ੍ਹੀ ਲਿਖੀ ਚਾਹੀਦੀ ਆ, ਸਿਆਣੀ ਹੋਵੇ। ਚਲੋ ਗੱਲ ਆ ਜਿਹੜੀ ਉਹ ਫਾਈਨਲ ਹੋ ਜਾਂਦੀ ਆ ਤੇ ਅਗਲੇ ਐਤਵਾਰ ਕੁੜੀ ਦੇਖਣ ਦਾ ਪ੍ਰੋਗਰਾਮ ਆ ਜਿਹੜਾ ਉਹ ਤੈਅ ਕਰ ਦਿੱਤਾ ਜਾਂਦਾ। ਜਦੋਂ ਸੁਰਜੀਤ ਸਿੰਘ ਘਰ ਆਉਂਦਾ ਤੇ ਘਰ ਆ ਕੇ ਉਹ ਕਹਿੰਦਾ ਵੀ ਤੇਰੀ ਭੈਣ ਨੇ ਤੇ ਤੇਰੇ ਭਰਾ ਨੇ ਤਾਂ ਮੈਨੂੰ ਕੋਈ ਬਹੁਤੀ ਗੱਲ ਨਹੀਂ ਕਰਨ ਦਿੱਤੀ, ਵੀ ਅਗਲੇ ਐਤਵਾਰ ਦਾ ਕੁੜੀ ਨੂੰ ਦਿਖਾਉਣ ਦਾ ਪ੍ਰੋਗਰਾਮ ਵੀ ਰੱਖ ਲਿਆ, ਵੀ ਮੈਨੂੰ ਐਂ ਲੱਗਦਾ ਵੀ ਜ਼ਮੀਨ ਬਾਹਲੀ ਆ, ਕੋਠੀ ਬਾਹਲੀ ਸੋਹਣੀ ਆ, ਮੁੰਡਾ ਵੀ ਸੋਹਣਾ ਸੁਨੱਖਾ, ਪਰ ਮੁੰਡਾ ਕਰਦਾ ਕੁਛ ਨਹੀਂ। ਮੈਨੂੰ ਇਹ ਫਿਕਰ ਆ ਵੀ ਜੇ ਮੁੰਡੇ ਨੇ ਕੋਈ ਕੰਮ ਨਾ ਕਰਿਆ, ਇਕੱਲੀ ਜ਼ਮੀਨ ਵੀ ਕਿੱਥੋਂ ਦੇ ਦੂਗੀ? ਨਾਲੇ ਦੂਜੀ ਗੱਲ, 25 ਕਿੱਲਿਆਂ ਵਾਲਾ ਪਹਿਲਾਂ ਦਾਜ ਮੰਗੂ। ਸੁਰਜੀਤ ਕੌਰ ਕਹਿੰਦੀ ਵੀ ਤੁਸੀਂ ਐਂ ਕਿਉਂ ਕਰਦੇ ਹੋ? ਜੇ ਕੁੜੀ ਦੇ ਵਿਆਹ ਤੇ ਇੱਕ ਕਿੱਲਾ ਵੇਚ ਕੇ ਆਪਾਂ ਪੈਸੇ ਲਾ ਦਿਆਂਗੇ, ਸਾਰੀ ਉਮਰ ਕੁੜੀ ਮੌਜ ਕਰੂ। ਕਿਉਂਕਿ ਗੁਰਮੇਲ ਕੌਰ ਦੇ ਮਨ ਦੇ ਵਿੱਚ ਇਹ ਗੱਲ ਬਹਿ ਗਈ ਸੀ ਵੀ ਕੁੜੀ ਵਿਆਹੁਣੀ ਆ ਤੇ ਇੱਥੇ ਹੀ ਵਿਆਹੁਣੀ ਆ। ਉਹ ਮਤਲਬ ਵਿਚੋਲਣ ਜਿਹੜੀ ਉਹਦੇ ਮੂੰਹੋਂ ਗੱਲਾਂ ਸੁਣ ਕੇ ਇਸ ਗੱਲ ਤੇ ਉਹਨੂੰ ਬਣ ਗਿਆ ਸੀ ਮਨ ਉਹਦਾ ਵੀ ਹਾਂ, ਮੇਰੀ ਧੀ ਆ ਜਿਹੜੀ ਵੱਡੇ ਘਰ ਦੀ ਨੂੰਹ ਬਣੂਗੀ। ਗੁਰਮੇਲ ਕੌਰ ਆਪਣੇ ਘਰ ਵਾਲੇ ਨੂੰ ਕਹਿੰਦੀ, ਬਾਹਲਾ ਫਿਕਰ ਨਾ ਕਰੋ, ਚਲੋ ਤੁਸੀਂ ਕੁੜੀ ਦੇਖਣ ਦਾ ਦਿਨ ਹਾਂ ਕਹਿ ਦਿਓ। ਅਗਲੇ ਐਤਵਾਰ ਕੁੜੀ ਦੇਖਣ ਦਾ ਦਿਨ ਜਿਹੜਾ ਰੱਖਿਆ ਜਾਂਦਾ। ਜਦੋਂ ਪ੍ਰੀਤ ਨੂੰ ਪਤਾ ਲੱਗਦਾ ਵੀ ਮੇਰਾ ਰਿਸ਼ਤਾ ਹੋ ਰਿਹਾ, ਤਾਂ ਪ੍ਰੀਤ ਆਪਣੇ ਮਾਪਿਆਂ ਨੂੰ ਕਹਿੰਦੀ ਹੈ ਵੀ ਮੈਂ ਹਜੇ ਪੜ੍ਹਾਈ ਕਰ ਰਹੀ ਹਾਂ ਤੇ ਮੈਂ ਨੌਕਰੀ ਕਰਨਾ ਚਾਹੁੰਦੀ ਹਾਂ, ਵੀ ਮੈਂ ਹਜੇ ਵਿਆਹ ਨਹੀਂ ਕਰਾਉਣਾ। ਸੁਰਜੀਤ ਸਿੰਘ ਤਾਂ ਇਸ ਗੱਲ ਨਾਲ ਸਹਿਮਤ ਹੁੰਦਾ, ਪਰ ਗੁਰਮੇਲ ਕੌਰ ਆ ਜਿਹੜੀ ਉਹ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਉਹ ਕਹਿੰਦੀ, ਸਾਡੇ ਮਾਪਿਆਂ ਨੇ ਕਿਹੜਾ ਸਾਡੇ ਰਿਸ਼ਤੇ ਪੁੱਛ ਕੇ ਕਰੇ ਸੀ? ਤੇਰੇ ਭਰਾ ਦਾ ਰਿਸ਼ਤਾ ਕਿਹੜਾ ਅਸੀਂ ਇਹਨੂੰ ਪੁੱਛ ਕੇ ਕਰਿਆ ਸੀ? ਜਵਾਕ ਤਾਂ ਕਹਿੰਦੇ ਹੁੰਦੇ ਆ, ਆਪਾਂ ਦੇਖਣਾ ਆਪਣੇ ਜਵਾਕ ਦਾ ਚੰਗਾ ਮਾੜਾ ਕੀ ਆ। ਪ੍ਰੀਤ ਦੀ ਇੱਕ ਨਹੀਂ ਚੱਲਦੀ। ਅਗਲੇ ਐਤਵਾਰ ਮੁੰਡੇ ਵਾਲੇ ਪ੍ਰੀਤ ਨੂੰ ਦੇਖਣ ਆ ਜਾਂਦੇ ਆ। ਉਹ ਸਾਰੀ ਤਿਆਰੀ ਕਰਕੇ ਆਏ ਹੁੰਦੇ ਆ। ਪ੍ਰੀਤ ਉਹਨਾਂ ਨੂੰ ਪਸੰਦ ਆ ਜਾਂਦੀ ਆ, ਕਿਉਂਕਿ ਪ੍ਰੀਤ ਬਹੁਤ ਸੋਹਣੀ ਸੀ। ਤੇ ਮੁੰਡੇ ਦੀ ਜਿਹੜੀ ਮਾਂ ਗੀ, ਉਹ ਸੋਨੇ ਦੇ ਘੁੰਗਰੂਆਂ ਵਾਲੀ ਖੰਮਣੀ ਲੈ ਕੇ ਆਉਂਦੀ ਆ, ਪ੍ਰੀਤ ਦੇ ਬੰਨ੍ਹਦੀ ਆ ਤੇ ਉਹਨੂੰ ਕਿੱਟੀ ਸੈੱਟ ਤੇ ਅੰਗੂਠੀ ਪਾ ਕੇ ਜਾਂਦੀ ਆ। ਇਧਰੋਂ ਇਹਨਾਂ ਨੇ ਤਾਂ ਕੋਈ ਤਿਆਰੀ ਨਹੀਂ ਕੀਤੀ ਸੀ, ਕਿਉਂਕਿ ਇਹਨਾਂ ਨੂੰ ਐਂ ਸੀ ਦੇਖ ਦਿਖਾਈ ਹੋਊ, ਪਰ ਉਹ ਕਹਿੰਦੇ ਵੀ ਅਸੀਂ ਤਾਂ ਸ਼ਗਨ ਹੀ ਕਰਕੇ ਜਾਣਾ। ਫਿਰ ਜਿਹੜੀ ਰਾਣੀ ਹੁੰਦੀ ਆ, ਉਹ ਕਹਿੰਦੀ ਵੀ ਮੰਮੀ ਹੁਣ ਆਪਣੇ ਘਰ ਦਾ ਜਵਾਈ ਭਾਈ ਬਣ ਗਿਆ, ਜਦੋਂ ਉਹ ਆਪਣੀ ਕੁੜੀ ਨੂੰ ਇੰਨਾ ਪਾ ਕੇ ਗਏ ਆ, ਤੁਸੀਂ ਐਂ ਕਰੋ, ਆਪਦੇ ਮੁੰਡੇ ਵਾਲੀ ਜਿਹੜੀ ਅੰਗੂਠੀ ਆ ਉਹ ਪਾ ਦਿਓ। ਚੱਲ ਰਾਣੀ ਦੇ ਘਰ ਵਾਲੀ ਗੁਰਮੇਲ ਦੇ ਮੁੰਡੇ ਦੀ ਅੰਗੂਠੀ ਆ ਜਿਹੜੀ ਉਹ ਪ੍ਰੀਤ ਦੇ ਘਰ ਵਾਲੇ ਨੂੰ ਪਾ ਦਿੱਤੀ ਜਾਂਦੀ ਆ ਤੇ ਰਿੰਗ ਸਰਮਣੀ ਹੋ ਜਾਂਦੀ ਆ। ਤੇ ਉਹ ਵਿਆਹ ਦਾ ਦਿਨ ਵੀ ਦੱਸ ਜਾਂਦੇ ਆ ਵੀ ਅਗਲੇ ਮਹੀਨੇ ਵਿਆਹ ਕਰਨਾ।
ਸੁਰਜੀਤ ਸਿੰਘ ਕਹਿੰਦਾ ਵੀ ਵਿਆਹ ਨੂੰ ਤੁਹਾਨੂੰ 6 ਮਹੀਨੇ ਖੜਨਾ ਪਊਗਾ, ਮੈਂ ਹਜੇ ਨਾ ਤਾਂ ਫਸਲ ਦਾ ਉਧਰਲਾ ਪਾਸਾ ਨਾ ਉਧਰਲਾ ਪਾਸਾ, ਹਨਾ, ਵੀ ਆਪਣੇ ਕੋਲੇ ਕਿਹੜਾ ਪੈਸੇ ਧਰੇ ਪਏ ਹੁੰਦੇ ਆ, ਵੀ ਤਿਆਰੀ ਵੀ ਕਰਨੀ ਹੁੰਦੀ ਆ। ਤਾਂ ਮੁੰਡੇ ਦੀ ਜਿਹੜੀ ਮਾਂ ਤੇ ਪਿਓ ਆ, ਉਹ ਕਹਿੰਦੇ ਵੀ ਦੇਣ ਲੈਣ ਦੀ ਸਾਨੂੰ ਕੋਈ ਭੁੱਖ ਨਹੀਂ, ਬਸ ਤੁਸੀਂ ਇੱਕ ਸਿੰਪਲ ਵਿਆਹ ਕਰ ਲਿਓ, ਅਸੀਂ ਬਹੁਤਾ ਇਕੱਠ ਨਹੀਂ ਕਰਨਾ ਹੈਗਾ। ਉਹ ਕਹਿੰਦਾ ਵੀ ਤੁਹਾਡੀ ਗੱਲ ਮੈਂ ਮੰਨਦਾ, ਪਰ ਫਿਰ ਵੀ ਮੇਰੇ ਰਿਸ਼ਤੇਦਾਰਾਂ ਨੂੰ ਬੁਲਾਉਣਾ, ਹਨਾ, ਮੁੰਡੇ ਦੇ ਵਿਆਹ ਤੇ ਨਹੀਂ ਸੀ ਅਸੀਂ ਇਕੱਠ ਕੀਤਾ। ਉਹ ਕਹਿੰਦੇ ਵੀ ਚੱਲ ਫਿਰ 2 ਮਹੀਨੇ ਠਹਿਰ ਕੇ ਕਰ ਲੈਂਦੇ ਹਾਂ, ਇਸ ਤੋਂ ਜ਼ਿਆਦਾ ਨਹੀਂ। 2 ਮਹੀਨੇ ਬਾਅਦ ਦੀ ਜਿਹੜੀ ਤਰੀਕ ਆ ਉਹ ਮਿੱਥ ਲਈ ਜਾਂਦੀ ਆ। ਪ੍ਰੀਤ ਦਾ ਵਿਆਹ ਜਿਹੜਾ ਉਹ ਨੇੜੇ ਆ ਜਾਂਦਾ। ਹੁਣ ਸੁਰਜੀਤ ਸਿੰਘ ਤੇ ਉਹਦੇ ਮੁੰਡੇ ਨੂੰ ਇਸ ਗੱਲ ਦੀ ਟੈਨਸ਼ਨ ਸੀ ਵੀ ਪੈਸੇ ਕਿੱਥੋਂ ਆਉਣਗੇ। ਗੁਰਮੇਲ ਕੌਰ ਕਹਿੰਦੀ ਵੀ ਆਪਣੇ 8 ਕਿੱਲੇ ਜ਼ਮੀਨ ਦੇ ਆ, ਜੇ ਆਪਾਂ 1 ਕਿੱਲਾ ਵੇਚ ਕੇ ਕੁੜੀ ਦਾ ਵਿਆਹ ਕਰ ਦਿਆਂਗੇ ਤਾਂ ਆਪਣਾ ਕਿਧਰੇ ਨਹੀਂ ਕੁਛ ਘਸਦਾ, ਜੇ ਆਪਾਂ ਕਰਜ਼ਾ ਚੱਕਾਂਗੇ ਤਾਂ ਮੁੰਡੇ ਤੋਂ ਸਾਰੀ ਉਮਰ ਕਰਜ਼ਾ ਨਹੀਂ ਲਹਿਣਾ। ਗੁਰਮੇਲ ਕੌਰ ਦਾ ਮੁੰਡਾ ਨਰਮ ਹੁੰਦਾ, ਉਹ ਆਪਣੇ ਮਾਂ ਪਿਓ ਮੂਹਰੇ ਕੁਛ ਨਹੀਂ ਬੋਲਦਾ। ਸੁਰਜੀਤ ਸਿੰਘ ਆਪਣੇ ਪੁੱਤ ਨੂੰ ਕਹਿੰਦਾ ਵੀ ਦੇਖ ਪੁੱਤ, ਹੁਣ ਆਪਾਂ ਵੱਡਿਆਂ ਨਾਲ ਮੱਥਾ ਤਾਂ ਲਾ ਲਿਆ, ਚੱਲ ਤੈਨੂੰ ਵੀ ਸਾਰੀ ਉਮਰ ਸੌਖ ਆ, ਤੇਰੀ ਭੈਣ ਸੌਖੀ ਰਹੂਗੀ, ਵੀ ਆਪਾਂ 1 ਕਿੱਲਾ ਜ਼ਮੀਨ ਦਾ ਵੇਚ ਦਿੰਨੇ ਆ, ਕਰਜ਼ਾ ਕਾਹਨੂੰ ਚੜਾਉਣਾ। ਤਾਂ ਉਹਦਾ ਮੁੰਡਾ ਕਹਿੰਦਾ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ। ਚਲੋ 1 ਕਿੱਲਾ ਜ਼ਮੀਨ ਦਾ ਵੇਚ ਕੇ ਵਿਆਹ ਧਰ ਲਿਆ ਜਾਂਦਾ। ਗੁਰਮੇਲ ਕੌਰ ਆ ਜਿਹੜੀ ਆਪਣੀ ਨੂੰਹ ਨੂੰ ਤੇ ਧੀ ਨੂੰ ਲੈ ਕੇ ਤੀਜੇ ਦਿਨ ਹੀ ਬਾਜ਼ਾਰ ਚੜੀ ਰਹਿੰਦੀ ਆ। ਭਾਵੇਂ ਕਿ ਮੁੰਡੇ ਵਾਲਿਆਂ ਨੇ ਕੋਈ ਮੰਗ ਨਹੀਂ ਰੱਖੀ ਸੀ, ਪਰ ਗੁਰਮੇਲ ਕੌਰ ਆ ਜਿਹੜੀ ਹੋਸ਼ਪਣੇ ਦੇ ਵਿੱਚ ਸੱਸ ਨੂੰ ਆਹ ਸੋਨਾ ਪਾਉਣਾ, ਸਹੁਰੇ ਨੂੰ ਪਾਉਣਾ, ਪ੍ਰਾਹੁਣੇ ਨੂੰ ਆਹ ਪਾਉਣਾ, ਲੀੜਾ ਕੱਪੜਾ ਦੇਣਾ, ਫਰਨੀਚਰ ਦੇਣਾ, ਹਨਾ, ਫਿਰ ਇੱਕ ਗੱਡੀ ਵੀ ਦੇਣੀ ਆ, ਸਾਰਾ ਆਪਣੇ ਮਨੋਂ ਹੀ ਬਣਾ ਲੈਂਦੀ ਆ। ਸੁਰਜੀਤ ਸਿੰਘ ਕਹਿੰਦਾ ਵੀ ਤੂੰ ਗੱਡੀ ਦੇਣ ਦੀਆਂ ਗੱਲਾਂ ਕਰਦੀ ਆ, ਵੀ ਰੋਟੀ ਪਾਣੀ ਤੇ ਖਰਚ ਹੋ ਜੂ, ਸੋਨੇ ਕੱਪੜੇ ਲੀੜੇ ਤੇ ਹੋ ਜੂ, ਵੀ ਗੱਡੀ ਕਿੱਥੋਂ ਦੇ ਦਾਂਗੇ ਜਦੋਂ ਅਗਲੇ ਨੇ ਮੰਗੀ ਨਹੀਂ, ਨਾਲੇ ਅਗਲੇ ਦੇ ਹੈਗੀ ਆ। ਕਹਿੰਦੀ ਤੁਸੀਂ ਤਾਂ ਊਂ ਹੀ ਕਰੀ ਜਾਂਦੇ ਹੋ, 25 ਕਿੱਲੇ ਜ਼ਮੀਨ ਦੇ ਆ, ਹੁਣ ਵੱਡਿਆਂ ਨਾਲ ਮੱਥਾ ਲਾਇਆ। ਚੱਲ ਉਹ ਸੁਰਜੀਤ ਸਿੰਘ ਆ ਜਿਹੜਾ ਇਸ ਗੱਲ ਤੇ ਮੰਨ ਜਾਂਦਾ। ਵਿਆਹ ਦਾ ਦਿਨ ਆ ਜਾਂਦਾ, ਵਿਆਹ ਹੋ ਜਾਂਦਾ। ਪ੍ਰੀਤ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਜਦੋਂ ਪ੍ਰੀਤ ਜਾਂਦੀ ਆ ਤਾਂ ਵੇਖਦੀ ਆ ਕਿ ਉਹਦੇ ਸਹੁਰਿਆਂ ਦੀ ਜਿਹੜੀ ਕੋਠੀ ਆ ਉਹ ਮਹਿਲ ਵਰਗੀ ਹੁੰਦੀ ਆ। ਆਉਣ ਜਾਣ ਬਣ ਜਾਂਦਾ। ਪ੍ਰੀਤ ਕਦੇ 4 ਦਿਨ ਪੇਕੇ ਫਿਰ ਸਹੁਰੇ। 2 ਕੁ ਮਹੀਨਿਆਂ ਦੇ ਵਿੱਚ ਪ੍ਰੀਤ ਨੂੰ ਇਹ ਅਹਿਸਾਸ ਹੋਣ ਲੱਗਦਾ ਵੀ ਉਹਦੇ ਘਰ ਵਾਲਾ ਜਿਹੜਾ ਉਹ ਬਿਲਕੁਲ ਵਿਹਲਾ ਰਹਿੰਦਾ ਤੇ ਉਹ ਸਾਰਾ ਸਾਰਾ ਦਿਨ ਘਰੇ ਨਹੀਂ ਵੜਦਾ। 2 ਕੁ ਮਹੀਨੇ ਤਾਂ ਚਲੋ ਉਹਨੂੰ ਐਂ ਜੇ ਹੋਇਆ ਵੀ ਕੋਈ ਗੱਲ ਨਹੀਂ, ਹਨਾ, ਵੀ ਮੈਂ ਨਵੀਂ ਨਵੀਂ ਆ, ਕੀ ਕਹਾਂ। ਪਰ ਇੱਕ ਔਰਤ ਜਦੋਂ ਉਹਨੂੰ ਇਹ ਚੀਜ਼ ਹੋਣ ਲੱਗ ਜੇ ਵੀ ਉਹਦੇ ਘਰ ਵਾਲਾ ਬਾਹਰ ਜ਼ਿਆਦਾ ਜਾਂਦਾ, ਹੁਣ ਉਹ ਤਾਂ ਟੋਕੂਗੀ ਨਾ। ਪ੍ਰੀਤ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਤੁਸੀਂ ਸਾਰਾ ਦਿਨ ਘਰ ਨਹੀਂ ਆਉਂਦੇ, ਆਪਣਾ ਨਵਾਂ ਨਵਾਂ ਵਿਆਹ ਹੋਇਆ, ਕਿੱਥੇ ਤਾਂ ਆਪਾਂ ਆਪਣੀ ਲਾਈਫ ਇੰਜੋਏ ਕਰਨੀ ਸੀ, ਬਾਹਰ ਅੰਦਰ ਜਾਣਾ ਸੀ, ਵੀ ਤੁਸੀਂ ਤਾਂ ਘਰੇ ਨਹੀਂ ਆਉਂਦੇ। ਉਹ ਕਹਿੰਦਾ ਵੀ ਦੇਖ, ਮੇਰਾ ਲਾਈਫ ਸਟਾਈਲ ਆ ਜਿਹੜਾ ਉਹ ਮੇਰੇ ਮਿੱਤਰਾਂ ਦੋਸਤਾਂ ਦੇ ਨਾਲ ਆ, ਅਸੀਂ ਇਕੱਠੇ ਹੁੰਨੇ ਆ, ਅਸੀਂ ਕਦੇ ਕਿਤੇ ਜਾਣਾ ਕਦੇ ਕਿਤੇ ਜਾਣਾ, ਵੀ ਇਹ ਸਾਡਾ ਕੰਮ ਹੈ, ਤੂੰ ਮੈਨੂੰ ਰੋਕੇਂਗੀ ਨਹੀਂ, ਅੱਜ ਤੱਕ ਮੇਰੇ ਮਾਂ ਪਿਓ ਨੇ ਮੈਨੂੰ ਰੋਕਿਆ ਨਹੀਂ ਸੀ ਤੇ ਤੇਰੇ ਵੀ ਕੋਈ ਹੱਕ ਨਹੀਂ ਬਣਦਾ ਕਿ ਤੂੰ ਮੈਨੂੰ ਰੋਕੇ। ਇਹ ਸੁਣ ਕੇ ਪ੍ਰੀਤ ਆ ਜਿਹੜੀ ਉਹ ਹੈਰਾਨ ਰਹਿ ਜਾਂਦੀ ਆ ਵੀ ਇਹ ਮੈਨੂੰ ਐਂ ਕਿਵੇਂ ਕਹਿੰਦਾ, ਹਨਾ। ਤੇ ਉਹ ਕਹਿੰਦੀ ਵੀ ਇੱਕ +2 ਪਾਸ ਮੁੰਡਾ ਤੇ ਮੈਂ ਆਪਦੀ ਜਿਹੜੀ ਡਿਗਰੀ ਰੋਲ ਕੇ ਮੇਰੇ ਘਰਦਿਆਂ ਨੇ ਵਿਆਹ ਕਰਤਾ। ਉਹ ਆਪਣੀ ਮਾਂ ਨੂੰ ਫੋਨ ਕਰਦੀ ਆ ਤੇ ਦੱਸਦੀ ਆ ਕਿ ਮਾਂ, ਤੇਰੀ ਕਾਹਲੀ ਕਰਕੇ ਹਨਾ ਮੇਰੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਹੋਣ ਕਿਨਾਰੇ ਆ, ਵੀ ਮੈਨੂੰ ਇੰਨਾ ਅੰਦਾਜ਼ਾ ਹੋ ਗਿਆ ਵੀ ਇਹ ਰਿਸ਼ਤਾ ਮੇਰੇ ਲਈ ਠੀਕ ਨਹੀਂ ਸੀ। ਮੈਂ ਕੀ ਕਰਨਾ ਇੰਨੀ ਵੱਡੀ ਕੋਠੀ ਨੂੰ ਤੇ ਜ਼ਮੀਨ ਨੂੰ, ਜਦੋਂ ਜਿਹਦੇ ਨਾਲ ਮੈਂ ਵਿਆਹੀ ਆ ਉਹਨੇ ਕਦੇ ਮੇਰਾ ਹਾਲ ਚਾਲ ਨਹੀਂ ਪੁੱਛਿਆ, ਕਦੇ ਮੇਰੇ ਕੋਲ ਨਹੀਂ ਬੈਠਾ, ਉਹ ਤਾਂ ਅੱਧੀ ਰਾਤ ਨੂੰ ਘਰ ਵੜਦਾ, ਸਵੇਰੇ ਹੁੰਦਾ ਹੀ ਨਿਕਲ ਜਾਂਦਾ।
ਵੀ ਵਿਹਲਾ ਰਹਿੰਦਾ, ਵੀ ਮੈਨੂੰ ਇਹ ਗੱਲ ਠੀਕ ਨਹੀਂ ਲੱਗਦੀ। ਗੁਰਮੇਲ ਕਹਿੰਦੀ ਕਿ ਦੇਖ ਧੀਏ, ਤੈਨੂੰ ਵਧੀਆ ਜ਼ਮੀਨ ਆ, ਘਰੇ ਬੈਠੀ ਨੂੰ ਤੈਨੂੰ ਸਾਰਾ ਕੁਝ ਮਿਲਦਾ, ਵਧੀਆ ਕੋਠੀ ਪਾਈ ਹੋਈ ਆ, ਹੋਰ ਤੈਨੂੰ ਕੀ ਚਾਹੀਦਾ? ਨਾਲੇ ਬੰਦੇ ਤਾਂ ਘੱਟ ਹੀ ਘਰੇ ਖੜਦੇ ਹੁੰਦੇ ਆ, ਬੁੜੀਆਂ ਨਾ ਬੰਦਿਆਂ ਦੀ ਬਰਾਬਰੀ ਨਹੀਂ ਕਰ ਸਕਦੀਆਂ। ਆਪਣੀ ਮਾਂ ਦੀ ਇਹ ਗੱਲ ਸੁਣ ਕੇ ਪ੍ਰੀਤ ਆ ਜਿਹੜੀ ਚੁੱਪ ਕਰ ਜਾਂਦੀ ਆ। ਤੇ ਇੱਕ ਦਿਨ ਪ੍ਰੀਤ ਜਿਹੜੀ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਹੁੰਦੀ ਆ ਤੇ ਉਹਦੇ ਘਰ ਵਾਲਾ ਮਤਲਬ ਡਿੱਗਦਾ ਜਿਹਾ ਆਉਂਦਾ ਹੁੰਦਾ ਤੇ ਉਹ ਵੇਖਦੀ ਆ ਉਹਦੇ ਪੈਰ ਨਹੀਂ ਲੱਗ ਰਹੇ ਹੁੰਦੇ ਤੇ ਆ ਕੇ ਉਹ ਬੈੱਡ ਤੇ ਡਿੱਗ ਜਾਂਦਾ ਮੋਧਾ ਹੀ ਤੇ ਉੱਥੇ ਹੀ ਸੌਂ ਜਾਂਦਾ। ਪ੍ਰੀਤ ਉਹਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਆ ਤੇ ਉਹਦੀ ਕੋਈ ਉਹਨੂੰ ਸੁਰਤ ਨਹੀਂ ਹੁੰਦੀ ਤੇ ਪ੍ਰੀਤ ਇਹ ਸਮਝ ਜਾਂਦੀ ਆ ਵੀ ਇਹਨੇ ਕੋਈ ਨਸ਼ਾ ਕੀਤਾ। ਜਦੋਂ ਸਵੇਰੇ ਉਹ ਫਿਰ ਕੋਈ ਪਾਸਾ ਨਹੀਂ ਲੈਂਦਾ, ਉਹ ਆਪਣੀ ਸੱਸ ਨੂੰ ਕਹਿੰਦੀ ਆ ਵੀ ਤੁਹਾਡਾ ਪੁੱਤ ਅੱਧੀ ਰਾਤ ਨੂੰ ਘਰ ਆਇਆ, ਮੰਮੀ ਤੁਸੀਂ ਵੀ ਨਹੀਂ ਵੇਖਦੇ ਹਨਾ, ਤੇ ਵੀ ਉਦੋਂ ਦਾ ਮੂਧੇ ਮੂੰਹ ਪਿਆ, ਉਹ ਤਾਂ ਵੀ ਉੱਠਦਾ ਹੀ ਨਹੀਂ ਹੈਗਾ ਗਾ। ਜਦੋਂ ਉਹਦੀ ਮਾਂ ਆਉਂਦੀ ਆ ਤਾਂ ਉਹ ਉਦੋਂ ਵੀ ਬੇਸੁਰਤੀ ਪਿਆ ਹੁੰਦਾ ਤੇ ਉਹ ਕਹਿੰਦੀ ਵੀ ਮੰਮੀ ਤੁਸੀਂ ਗੁੱਸਾ ਨਾ ਕਰੋ, ਤਾਂ ਮੈਨੂੰ ਐਂ ਲੱਗਦਾ ਵੀ ਇਹਨਾਂ ਨੇ ਕੋਈ ਨਸ਼ਾ ਕੀਤਾ ਹੁੰਦਾ। ਕਹਿੰਦੀ ਤੂੰ ਮੇਰੇ ਪੁੱਤ ਤੇ ਇਲਜ਼ਾਮ ਲਾਉਣੀ ਆ, ਤੂੰ ਐਂ ਕਿਵੇਂ ਕਹਿ ਸਕਦੀ ਆ? ਉਹ ਕਹਿੰਦੀ ਮੰਮੀ ਵੀ ਰਾਤ ਦੇ ਪਏ ਆ ਇਹ, ਇਹਨਾਂ ਨੇ ਮੁੜ ਕੇ ਪਾਸਾ ਨਹੀਂ ਲਿਆ ਤੇ ਇਹਨਾਂ ਨੂੰ ਕੋਈ ਸੁਰਤ ਨਹੀਂ, ਵੀ ਨਸ਼ੇ ਵਾਲੀ ਤਾਂ ਗੱਲ ਲੱਗਦੀ ਆ, ਪੈਰ ਇਹਨਾਂ ਦੇ ਲੱਗਦੇ ਨਹੀਂ ਸੀ। ਉਹ ਕਹਿੰਦੀ ਵੀ ਫਿਰ ਕੀ ਹੋ ਗਿਆ ਜੇ ਮੁੰਡੇ ਬਾਹਰ ਅੰਦਰ ਮਾੜਾ ਮੋਟਾ ਖਾ ਪੀ ਆਏ, ਤੂੰ ਗੱਲ ਨੂੰ ਚੱਕਦੀ ਕਿਉਂ ਆ? ਤਾਂ ਪ੍ਰੀਤ ਆ ਜਿਹੜੀ ਉਹ ਸਮਝ ਜਾਂਦੀ ਆ ਵੀ ਮੇਰੇ ਘਰ ਵਾਲਾ ਨਸ਼ੇ ਕਰਦਾ ਤੇ ਸਾਰਿਆਂ ਤੋਂ ਵੱਡੀ Support ਇਹਨੂੰ ਇਹਦੀ ਮਾਂ ਦੀ ਆ, ਕਿਉਂਕਿ ਜਦੋਂ ਉਹਨੇ ਨਾਰਮਲੀ ਕਹਿਤਾ ਇਹਦਾ ਮਤਲਬ ਉਹਨਾਂ ਨੂੰ ਪਤਾ ਸੀ। ਤੇ ਇਹ ਗੱਲ ਆ ਜਿਹੜੀ 15-20 ਦਿਨਾਂ ਦੇ ਵਿੱਚ ਪੂਰੀ ਖੁੱਲ੍ਹ ਕੇ ਪ੍ਰੀਤ ਦੇ ਸਾਹਮਣੇ ਆ ਜਾਂਦੀ ਆ। ਉਹਦੇ ਘਰ ਵਾਲਾ ਅਵਾਰਾ ਕਿਸਮ ਦਾ ਮੁੰਡਾ ਹੁੰਦਾ, ਗਲਤ ਹੁੰਦਾ, ਕਰੈਕਟਰ ਪੱਖੋਂ ਵੀ ਸਹੀ ਨਹੀਂ ਹੁੰਦਾ। ਉਹ ਸਾਰਾ ਦਿਨ ਗੁੰਡਾਗਰਦੀ ਕਰਦੇ ਆ, ਬਾਹਰ ਕੁੜੀਆਂ ਨਾਲ ਛੇੜਛਾੜ ਕਰਦੇ, ਇੱਕ ਉਹਨਾਂ ਦਾ ਇੱਕ ਗਰੁੱਪ ਹੁੰਦਾ। ਰਾਤ ਨੂੰ ਬਸ ਘਰੇ ਆਉਂਦਾ। ਉਹਦੇ ਘਰਦਿਆਂ ਨੇ ਵਿਆਹ ਇਸ ਲਈ ਕੀਤਾ ਸੀ ਕਿ ਸ਼ਾਇਦ ਇਹ ਘਰੇ ਖੜਨ ਲੱਗ ਜੂ, ਪਰ ਉਹ ਬੰਦਾ ਸੀ ਜਿਹੜਾ ਉਹ ਕੰਟਰੋਲ 'ਚ ਹੋਣ ਵਾਲਾ ਹੈ ਨਹੀਂ ਸੀ। ਤੇ ਪ੍ਰੀਤ ਆ ਜਿਹੜੀ ਆਪਣੇ ਭਰਾ ਨੂੰ ਫੋਨ ਕਰਦੀ ਆ ਤੇ ਸਾਰੀ ਗੱਲ ਦੱਸ ਦਿੰਦੀ ਆ। ਉਹਦਾ ਭਰਾ ਗਾ ਜਿਹੜਾ ਉਹ ਮੱਥੇ ਤੇ ਹੱਥ ਮਾਰਦਾ, ਕਹਿੰਦਾ ਵੀ ਮੰਮੀ ਦੀਆਂ ਕੀਤੀਆਂ ਕਰਾਈਆਂ ਨੇ, ਮੰਮੀ ਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ, ਵੀ ਪਾਪਾ ਨੇ ਤਾਂ ਬਥੇਰਾ ਕਿਹਾ ਸੀ। ਉਹ ਕਹਿੰਦਾ ਵੀ ਭੈਣੇ ਮੈਂ ਤੈਨੂੰ ਇੱਥੇ ਨਹੀਂ ਰਹਿਣ ਦੇਣਾ, ਮੈਂ ਤੈਨੂੰ ਲੈ ਕੇ ਜਾਣਾ। ਚਲੋ ਉਹਦਾ ਭਰਾ ਨੂੰ ਗੁੱਸਾ ਆਉਂਦਾ ਤੇ ਉਹ ਆਪਣੀ ਭੈਣ ਨੂੰ ਲੈ ਆਉਂਦਾ। ਜਦੋਂ ਪ੍ਰੀਤ ਆਪਣੇ ਪੇਕੇ ਘਰ ਆਉਂਦੀ ਆ ਤਾਂ ਉਹਦੀ ਭਰਾ ਭਰਜਾਈ ਤੇ ਉਹਦਾ ਪਿਓ ਉਹਨੂੰ ਦਿਲਾਸਾ ਦਿੰਦੇ ਆ ਤੇ ਸਾਰਾ ਪਰਿਵਾਰ ਆ ਜਿਹੜਾ ਗੁਰਮੇਲ ਕੌਰ ਨਾਲ ਲੜਦਾ ਕਿ ਤੂੰ ਇੰਨੀ ਕਾਹਲ ਕੀਤੀ ਰਿਸ਼ਤੇ ਦੀ, ਤੂੰ ਸਾਨੂੰ ਪਤਾ ਵੀ ਨਹੀਂ ਕਰਨ ਦਿੱਤਾ, ਪੁੱਛ ਪੜਤਾਲ ਵੀ ਨਹੀਂ ਕਰਨ ਦਿੱਤੀ, ਤੂੰ ਸਾਡੀ ਸੋਨੇ ਵਰਗੀ ਧੀ ਦੀ ਜ਼ਿੰਦਗੀ ਖਰਾਬ ਕਰਤੀ। ਗੁਰਮੇਲ ਕੌਰ ਕਹਿੰਦੀ ਤੁਸੀਂ ਤਾਂ ਐਵੇਂ ਚਾਰੇ ਜਾਣੇ ਮੇਰੇ ਗਲ ਪੈਂਦੇ ਹੋ ਤਿੰਨੇ ਜਾਣੇ, ਵੀ ਮੈਂ ਕੀ ਮਾੜਾ ਕਰਤਾ, ਇੰਨੀ ਜ਼ਮੀਨ ਆ, ਇੰਨਾ ਸੋਹਣਾ ਮੁੰਡਾ, ਇੰਨੀ ਸੋਹਣੀ ਕੋਠੀ ਆ। ਉਹ ਕਹਿੰਦੇ ਵੀ ਤੈਨੂੰ ਅਕਲ ਕਦੋਂ ਆਊਗੀ, ਕੀ ਸੋਹਣੀ ਕੋਠੀ, ਸੋਹਣਾ ਮੁੰਡਾ, ਸੋਹਣੀਆਂ ਗੱਡੀਆਂ ਲਾਈ ਆ ਤੂੰ, ਜਦੋਂ ਉਹ ਬੰਦਾ ਹੈ ਨਹੀਂ ਕਿਸੇ ਕੰਮ ਦਾ, ਉਹਦਾ ਕੋਈ ਕਰੈਕਟਰ ਨਹੀਂ ਚੱਜ ਦਾ, ਉਹਦਾ ਕੋਈ ਕੰਮ ਨਹੀਂ ਚੱਜ ਦਾ, ਸਾਰੀ ਉਮਰ ਕੁੜੀ ਕਿਹਦੇ ਸਿਰ ਤੇ ਕੱਟੂਗੀ ਉੱਥੇ। ਚਲੋ ਗੁਰਮੇਲ ਕੌਰ ਕਹਿੰਦੀ ਵੀ ਹੁਣ ਫਿਰ ਮੇਰੇ ਤਾਂ ਹੱਥ ਵੱਸ ਨਹੀਂ ਨਾ ਰਹੀ ਗੱਲ, ਹੁਣ ਤੁਸੀਂ ਕਰ ਲਓ ਜੋ ਕੁਛ ਕਰਨਾ। ਸੁਰਜੀਤ ਸਿੰਘ ਆ ਜਿਹੜਾ ਉਹ ਗੁਰਮੇਲ ਕੌਰ ਨੂੰ ਕਹਿੰਦਾ ਇੱਥੇ ਚੁੱਪ ਕਰ ਜਾ, ਜੇ ਇਹੀ ਤੇਰੀ ਜ਼ਬਾਨ ਨੂੰ ਮੈਂ ਪਹਿਲਾਂ ਲਗਾਮ ਦਿੱਤੀ ਹੁੰਦੀ ਤਾਂ ਮੈਂ ਆਪਣੀ ਧੀ ਦਾ ਦੋਸ਼ੀ ਨਾ ਹੁੰਦਾ। ਅੱਜ ਮੈਨੂੰ ਮਹਿਸੂਸ ਹੁੰਦਾ ਵੀ ਆਪਣੀ ਧੀ ਦਾ ਮੈਂ ਕੋਈ ਬਹੁਤਾ ਚੰਗਾ ਨਹੀਂ ਕਰ ਸਕਿਆ। ਉਹ ਆਪਣੀ ਧੀ ਨੂੰ ਕਹਿੰਦਾ ਪੁੱਤ ਫੈਸਲਾ ਤੂੰ ਕਰਨਾ, ਜੇ ਤੂੰ ਉੱਥੇ ਨਹੀਂ ਜਾਣਾ ਤਾਂ ਤੈਨੂੰ ਕੋਈ ਦਬਾਅ ਨਹੀਂ, ਆਪਾਂ ਤਲਾਕ ਲੈ ਲਾਂਗੇ। ਪ੍ਰੀਤ ਕਹਿੰਦੀ ਵੀ ਪਾਪਾ ਤਲਾਕ ਲੈ ਕੇ ਵੀ ਫਿਰ ਕਿਹੜਾ ਹਨਾ, ਵੀ ਫਿਰ ਮੈਂ ਇੱਥੇ ਬੈਠੀ ਕਿਹੜਾ ਸੋਹਣੀ ਲੱਗਦੀ ਆ, ਚੱਲ ਜੋ ਮੇਰੀ ਕਿਸਮਤ ਦੇ ਵਿੱਚ ਸੀ। ਪ੍ਰੀਤ ਆ ਜਿਹੜੀ ਅਗਲੇ ਹਫ਼ਤੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਹੁਣ ਪ੍ਰੀਤ ਦੇ ਘਰ ਵਾਲਾ ਜਿਹੜਾ ਉਹ ਪ੍ਰੀਤ ਨਾਲ ਲੜਦਾ ਰਹਿੰਦਾ, ਉਹ 'ਤੇ ਹੱਥ ਚੁੱਕਦਾ। ਕਦੇ ਨਾ ਕਦੇ ਪ੍ਰੀਤ ਪੁੱਛ ਲੈਂਦੀ ਵੀ ਤੁਸੀਂ ਇੰਨਾ ਲੇਟ ਨਾ ਆਇਆ ਕਰੋ ਹਨਾ, ਵੀ ਆਪਣੀ ਇੱਕ ਜ਼ਿੰਦਗੀ, ਆਪਾਂ ਪਤੀ ਪਤਨੀ ਆ, ਵੀ ਆਪਾਂ ਅੱਗੇ ਬਾਰੇ ਵੀ ਸੋਚਣਾ। ਇੰਨਾ ਉਹ ਕਹਿਣ ਨਹੀਂ ਦਿੰਦਾ ਸੀ, ਪ੍ਰੀਤ ਦੀ ਕੁੱਟਮਾਰ ਕਰਨ ਲੱਗ ਗਿਆ ਸੀ ਤੇ ਇੱਕ ਮਹੀਨੇ ਦੇ ਵਿੱਚ ਉਹਨੇ ਪ੍ਰੀਤ ਦੀ ਹਾਲਤ ਆ ਜਿਹੜੀ ਉਹ ਮਾੜੀ ਕਰਤੀ ਸੀ। ਤੇ ਪ੍ਰੀਤ ਅੰਦਰੇ ਅੰਦਰੇ ਫੈਸਲਾ ਕਰ ਲੈਂਦੀ ਹੈ ਵੀ ਮੈਂ ਇਸ ਇਨਸਾਨ ਨਾਲ ਨਹੀਂ ਰਹਿਣਾ, ਤੇ ਉਹ ਆਪਣੇ ਭਰਾ ਨੂੰ ਤੇ ਪਾਪਾ ਨੂੰ ਫੋਨ ਕਰ ਦਿੰਦੀ ਆ ਵੀ ਤੁਸੀਂ ਮੈਨੂੰ ਲੈ ਜਾਓ ਤੇ ਇਹ ਸੋਚ ਕੇ ਲੈ ਕੇ ਜਾਇਓ ਵੀ ਮੁੜ ਕੇ ਮੈਂ ਇੱਥੇ ਆਉਣਾ ਨਹੀਂ, ਕਿਉਂਕਿ ਮੇਰੇ ਨਾਲ ਕੁੱਟਮਾਰ ਹੁੰਦੀ ਆ, ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ। ਚਲੋ ਉਹ ਦੋਨੋਂ ਪਿਓ ਪੁੱਤ ਜਾਂਦੇ ਆ, ਪ੍ਰੀਤ ਨੂੰ ਲੈ ਆਉਂਦੇ ਆ ਤੇ ਉਸ ਤੋਂ ਬਾਅਦ ਉਹ ਪੰਚਾਇਤ ਰਾਹੀਂ ਆਪਣਾ ਜਿਹੜਾ ਧੀ ਦਾ ਸਮਾਨ ਜੋ ਦਿੱਤਾ ਸੀ ਜਾਂ ਲੈਣ ਦੇਣ ਸੀ ਉਹਦਾ ਨਿਬੇੜਾ ਕਰ ਲੈਂਦੇ ਆ। ਪੰਚਾਇਤੀ ਤਲਾਕ ਆ ਜਿਹੜਾ ਹੋ ਜਾਂਦਾ, ਕਿਉਂਕਿ ਪ੍ਰੀਤ ਨੇ ਸਟੈਂਡ ਲੈ ਲਿਆ ਸੀ ਵੀ ਮੈਂ ਪੜ੍ਹੀ ਲਿਖੀ ਆ, ਮੈਂ ਆਪਣੀ ਡਿਗਰੀ ਜਿਹੜੀ ਮੈਂ ਕੀਤੀ ਹੋਈ ਆ, ਮੈਂ ਨੌਕਰੀ ਕਰੂੰਗੀ, ਵੀ ਨਹੀਂ ਸਾਰੀ ਉਮਰ ਮੇਰੀ ਇੱਥੇ ਬਰਬਾਦ ਹੋ ਜਾਣੀ ਹੈ ਜ਼ਿੰਦਗੀ। ਚਲੋ ਪ੍ਰੀਤ ਨੇ ਟਾਈਮ ਸਿਰ ਫੈਸਲਾ ਲਿਆ, ਉਹਦੇ ਭਰਾ ਨੇ ਤੇ ਉਹਦੇ ਪਿਓ ਨੇ ਸਾਥ ਦਿੱਤਾ। ਉਹ ਕਹਿੰਦੀ ਵੀ ਵੱਡੇ ਘਰ ਦੀ ਨੂੰਹ ਬਣਨ ਨਾਲੋਂ ਮੈਂ ਛੋਟੇ ਘਰ ਦੀ ਨੂੰਹ ਬਣ ਕੇ ਨਿਮਰਤਾ ਨਾਲ ਰਹਿਣਾ ਪਸੰਦ ਕਰੂੰਗੀ, ਮੈਂ ਵੱਡੇ ਘਰ ਦੀ ਨੂੰਹ ਦਾ ਟੈਗ ਨਹੀਂ ਲਵਾਉਣਾ। ਉਸ ਤੋਂ ਬਾਅਦ ਪ੍ਰੀਤ ਆ ਜਿਹੜੀ ਉਹਨੂੰ ਇੱਕ ਵਾਰ ਫੀਲ ਤਾਂ ਹੁੰਦਾ, ਸਦਮਾ ਲੱਗਦਾ, ਕਿਉਂਕਿ ਸਹੁਰੇ ਘਰ ਤੋਂ ਆ ਕੇ ਇਸ ਤਰ੍ਹਾਂ ਕੁੜੀ ਦਾ ਬੈਠ ਜਾਣਾ, ਪਰ ਫਿਰ ਵੀ ਉਹ ਆਪਣਾ ਹੌਸਲਾ ਨਹੀਂ ਛੱਡਦੀ, ਕਿਉਂਕਿ ਉਹਦਾ ਭਰਾ ਤੇ ਉਹਦਾ ਪਿਓ ਉਹਦਾ ਸਾਥ ਦਿੰਦੇ ਆ। ਉਹ ਆਪਣੀ ਇੱਕ ਪ੍ਰਾਈਵੇਟ ਜੋਬ ਪਹਿਲਾਂ ਸ਼ੁਰੂ ਕਰਦੀ ਆ, ਐਕਸਪੀਰੀਅੰਸ ਉਹਦਾ ਬਣ ਜਾਂਦਾ ਤੇ ਇੰਨੇ ਨੂੰ ਵੈਕੈਂਸੀਜ਼ ਨਿਕਲਦੀਆਂ ਤੇ ਉਹਨੂੰ ਸਰਕਾਰੀ ਨੌਕਰੀ ਮਿਲ ਜਾਂਦੀ ਆ। ਤੇ ਹੁਣ ਉਹ ਆਪਣੇ ਭਰਾ ਤੇ ਪਿਓ ਨੂੰ ਕਹਿੰਦੀ ਆ ਕਿ ਹਜੇ ਮੈਂ 4 ਸਾਲ ਵਿਆਹ ਹੋਰ ਨਹੀਂ ਕਰਾਉਣਾ, ਜੇ ਮੇਰਾ ਵਿਆਹ ਨਾ ਵੀ ਹੋਊ ਤਾਂ ਵੀ ਮੈਂ ਤੁਹਾਡੀ ਇੱਜ਼ਤ ਨੂੰ ਕਦੇ ਕੋਈ ਦਾਗ ਨਹੀਂ ਲਾਉਂਗੀ, ਪਰ ਮੈਂ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਨਹੀਂ ਕਰਨੀ ਗੀ। ਚਲੋ ਪ੍ਰੀਤ ਨੌਕਰੀ ਕਰਦੀ ਆ ਹਨਾ, ਨੌਕਰੀ ਕਰਦੀ ਆ ਤੇ ਉੱਥੇ ਕੁਲੀਗ ਹੁੰਦੇ ਨੇ, ਸਟਾਫ ਹੁੰਦਾ ਗਾ, ਉਹਨਾਂ ਦੇ ਵਿੱਚ ਆਉਂਦੀ ਜਾਂਦੀ ਆ, ਤਾਂ ਉਹ ਆਪਣੀ ਜਿਹੜੀ ਜ਼ਿੰਦਗੀ ਦਾ ਬੁਰਾ ਟਾਈਮ ਹੁੰਦਾ ਉਹ ਭੁੱਲ ਜਾਂਦੀ ਆ। ਤੇ ਉਹਦੇ ਦਫ਼ਤਰ ਦੇ ਵਿੱਚ ਇੱਕ ਮੁੰਡਾ ਜੁਆਇਨ ਕਰਦਾ, ਬਹੁਤ ਸੋਹਣਾ ਪੜ੍ਹਿਆ ਲਿਖਿਆ ਮੁੰਡਾ। ਉਹ ਹੌਲੀ ਹੌਲੀ ਪ੍ਰੀਤ ਨੂੰ ਪਸੰਦ ਕਰ ਲੈਂਦਾ ਤੇ ਆਪਣੇ ਘਰ ਗੱਲ ਕਰਦਾ, ਆਪਣੇ ਘਰਦਿਆਂ ਨੂੰ ਕਹਿ ਕੇ ਪ੍ਰੀਤ ਦੇ ਘਰਦਿਆਂ ਕੋਲ ਭੇਜਦਾ ਤੇ ਰਿਸ਼ਤੇ ਦੀ ਮੰਗ ਕਰਦਾ। ਪ੍ਰੀਤ ਨੂੰ ਵੀ ਮੁੰਡਾ ਪਸੰਦ ਹੁੰਦਾ। ਫਿਰ ਸੁਰਜੀਤ ਸਿੰਘ ਤੇ ਉਹਦਾ ਮੁੰਡਾ ਜਿਹੜਾ ਉਹ ਪ੍ਰੀਤ ਨੂੰ ਪੁੱਛਦੇ ਆ ਕਿ ਜੇ ਤੂੰ ਕਹੇ ਤਾਂ ਅਸੀਂ ਇਸ ਰਿਸ਼ਤੇ ਲਈ ਹਾਂ ਕਰ ਸਕਦੇ ਹਾਂ। ਪ੍ਰੀਤ ਵੀ ਹਰੀ ਝੰਡੀ ਦੇ ਦਿੰਦੀ ਆ। ਫਿਰ ਉਸ ਨੌਕਰੀ ਕਰਦੇ ਮੁੰਡੇ ਨਾਲ ਪ੍ਰੀਤ ਦਾ ਵਿਆਹ ਕੀਤਾ ਜਾਂਦਾ। ਅੱਜ ਪ੍ਰੀਤ ਤੇ ਉਹਦਾ ਪਤੀ ਇੱਕੋ ਡਿਪਾਰਟਮੈਂਟ ਦੇ ਵਿੱਚ ਇੱਕੋ ਜਗ੍ਹਾ ਨੌਕਰੀ ਕਰਦੇ ਆ ਤੇ ਦੋਨੋਂ ਇੱਕ ਦੂਜੇ ਨਾਲ ਬਹੁਤ ਖੁਸ਼ ਰਹਿੰਦੇ ਆ। ਗੁਰਮੇਲ ਕੌਰ ਆ ਜਿਹੜੀ ਉਹ ਦੂਜੀਆਂ ਵੀ ਔਰਤਾਂ ਨੂੰ ਇਹੀ ਸਮਝਾਉਂਦੀ ਆ ਕਿ ਕਦੇ ਵੀ ਆਪਣੇ ਪੁੱਤ ਦੀ ਜ਼ਮੀਨ ਵੇਚ ਕੇ ਆਪਣੀ ਧੀ ਨੂੰ ਵੱਡੇ ਘਰ ਦੀ ਨੂੰਹ ਬਣਾਉਣ ਦਾ ਸੁਪਨਾ ਨਾ ਦੇਖਿਓ। ਜੋ ਗਲਤੀ ਮੇਰੇ ਤੋਂ ਹੋਈ ਉਹ ਮੇਰੀ ਧੀ ਨੇ ਤੇ ਮੇਰੇ ਪਤੀ ਨੇ ਤੇ ਮੇਰੇ ਪੁੱਤ ਨੇ ਸੁਧਾਰਤੀ, ਨਹੀਂ ਤਾਂ ਮੇਰੀ ਧੀ ਨੇ ਸਾਰੀ ਉਮਰ ਉੱਥੇ ਛਿੱਤਰ ਖਾਣੇ ਸੀ ਤੇ ਸਿਰਫ ਵੱਡੇ ਘਰ ਦੀ ਨੂੰਹ ਹੀ ਰਹਿ ਜਾਣਾ ਸੀ, ਉਹਦੀ ਜ਼ਿੰਦਗੀ ਤਾਂ ਖਰਾਬ ਹੋ ਜਾਣੀ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।